ਔਰ ਗੈਸਟਾ ਦਾ ਵੀ ਤੇ ਰਹਿ ਰਹੇ ਕਿ ਸੁਖਬੀਰ ਬਾਦਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਸਟਾ ਦੀ ਬੋਲ ਉਹ ਸੇ ਹੀ ਨਾ ਦੇ ਵਿੱਚ ਉਸੇ ਹੀ ਨਾ ਦੇ ਵਿੱਚ ਦਬਕਾਉਂਦਾ ਦਾਬੇਵਾ ਮੈਂ ਕਿਹਾ ਜਾਂਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਸੂ ਦੇ ਉਹ ਨਾ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਭੰਗਦੇ ਜਿਹੜਾ ਪਿਛਲਾ ਸਰਕਾਰ ਬੋਲਦਾ ਤੇ라 ਪਿਛਲਾ ਸੱਭੀ ਉਹਨਾਂ ਦਾ ਕਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟਰ ਜਿਹੜੇ ਫੋਟੋਆਂ ਆਉਂਦੀ ਕਿਦੇ ਵਿੱਕੀ ਮਧੂ ਖੇੜਾ ਤੋਂ ਲੈ ਕੇ ਅਮਨਦੀਪ ਮਲਵਾਨੀ ਧੀਰ ਬੜਾ ਹੋਕੀ ਫਾਜ਼ਲ ਦਾ ਗੋਦੀਪੁਰਾ ਕਲਦੀਰ ਮਦੂਆ ਦਾ ਚੇਰਨ ਕੁਬਨ ਸੋਨ ਦਾ ਲੱਕੀ ਪਟਿਆਲਾ ਤੇ ਗਗੂ ਭਗਵਾਨ ਪੁਰੀਆ ਦੇਖੋ ਇਹਨਾਂ ਦੀਆਂ ਫੋਟੋ ਆ ਇਹਨਾਂ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋ ਮੈਂ ਕੋ ਦੋ ਚੀਜ਼ੀ ਲਾ ਦੇ ਇਹ ਉਹ ਜਿਹੜੀਆਂ ਅਖਬਾਰਾਂ ਦੇ ਵਿੱਚ ਆਈ ਇਹ ਦੇਖੋ ਸਾਰੀਆਂ ਫੋਟੋ ਸਬੀਰ ਉਹਨਾਂ ਦਾ ਇਹਨਾਂ ਬੰਦਿਆਂ ਦੀਆਂ ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਕੌਨਟੈਕਸਟ ਵਿੱਚ ਆ ਗਸਤਾਨੋ ਲੈ ਕੇ ਆਇਆ ਕਿ ਗਸਤਾਨੇ ভাই ਪੰਜਾਬ ਦੀ ਸਭਾ ਤੇ ਕਬਜ਼ਾ ਕੀਤਾ ਜਾਵੇ ਮੈਨੇ ਜਿਹੜਾ ਚਾਹਣਾ ਕਿ ਸਭ ਇੱਕਾ ਕਦੇ ਨਹੀਂ ਹੁਕਾ ਨਾ ਇੱਕਾ ਕਲ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਨੂੰ ਬਲ ਕਰਵਾਉ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਦਾ ਫੋਟੋ ਦਿਖਾ ਰਿਹਾ ਜਿਹੜੀਆਂ ਬਾਕ ਬਾਕ ਟੈਂਪੇ ਖਵਾੜ ਚ ਲੱਗੀ ਐ ਨਿਊਜ਼ ਪੇਪਰਾਂ 'ਕੱ ਲੱਗੀਆਂ ਨਿਊਜ਼ ਪੇਪਰ ਦੀ ਜਿਹੜਾ ਟੌਪ ਦੇ ਨਿਊਜ਼ ਪੇਪਰਾਂ ਨਾਲ ਲੱਗੀਆਂ ਇਹਨਾਂ ਦੇ ਨਾਲ ਦਿਨ ਦਿਨ ਬੰਦਿਆਂ ਦੇ ਬੰਦ ਹੋਏ ਸੋ ਉਹਨਾਂ ਦੀ ਭਾਸ਼ਾ ਵਿਰੋਧਾਂ ਦੀ ਹੋ ਗਈ ਜਿੱਦਾਂ ਉਹ ਲੋਕਾਂ ਤੋਂ ਰਹਿੰਦੇ ਉਦਾਂ ਹੀ ਉਹ ਬੋਲਦੇ ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ ਉਹਨਾਂ ਨਾਲ ਮੇਰਾ ਤੁਮਕ ਇੱਦਾਂ ਦਾ ਕੋਈ ਨਹੀਂ ਕਿ ਤੁਹਾਡੇ ਕੋ ਦਬਕੇ ਤੋਂ ਦਬ ਜੂਗਾ ਕੋਈ ਅਫਸਰ ਦਬ ਜੂਗਾ ਜਦੋਂ ਕੋਈ ਤੁਹਿੰਨ ਕੋਈ ਪਾਰਟੀ ਆ ਡਰ ਜਾਣਗੇ ਡਾਕੋ ਹਮਾਂ ਵੀ ਪਾਰਟੀ ਦਾ ਵਕਤ ਡਰੂਗਾ ਤਾਂ ਕੋਈ ਬਦਲ ਨਹੀਂ ਹੈ 다ਹੀ 다ਹੀ ਸਭ ਉਹ ਲੋਗ ਨੇ ਮਤਲਬ ਜਿਹੜੀ ਭਾਸ਼ਾ ਵਰਤੀ ਆ ਇਸ ਭਾਸ਼ਾ ਦੀ ਮੈਂ ਤਿੱਖੀੁੰਦਾ ਕਰਦਾ ਕਿ ਗੈਂਗਸਟਰ ਵੀ ਬੋਡੀ ਲੈਂਗੁਏਜ ਜੈਸਾ ਵਰਗੀ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਕਿ ਤੁਹਾਨੂੰ ਮਤਲਬ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸਾਫ ਕਰਦੇ ਨਹੀਂ ਰਿਹਾ ਕਿ ਤੁਸੀਂ ਕਿਹੜੇ ਰਹਿ ਕੇ ਕਿ ਵਾ ਵਾ ਕਰੋਗਾ ਅਜਿਹਾ ਬੇਦੀ ਜਿਹੜੇ ਰਾਏ ਤੋਂ ਇੱਕ ਦਾ ਪ੍ਰੋਡਕਸ਼ਨ ਕੋਹਾਤੋਂ ਨੂੰ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿੱਦੇ ਬਿਨਾ ਦੇ ਚੰਦੇ ਸੀਗੇ ਉਸ ਸਮੇਂ ਦੀ ਕਾਲੀ ਲੀਡਰਸ਼ਿਪ ਨੇ ਜਿਹਦੇ ਤੇ ਭਾਰਤ ਕਿਦਾਜੀ ਸਰਦਾਰ ਪਗਾਰ ਸਿੰਘ ਵਾਦਤ ਚੀਫ ਮਿਨਿਸਟਰ ਸੀਗੇ ਕਾਲੀ ਦਾ ਮੇ ਕੋਹਾਤ ਸੀਗੇ ਉਹਨਾਂ ਨੇ ਇਹ ਹਾਲਾਤ ਜਾਂਦੇ ਕਾਰੋਸ ਨੇ ਬਿ ਕਾਲੇ ਦਾ ਨਰ ਕਰਕੇ ਤਾਂ ਪੰਜਾਬੀ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ ਕਿ ਸੋਚਿਆ ਫੋੜਾ ਜੇ ਕਦੀ ਸੋਚਿਓ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਬੋਲਾ ਐਸਵਾਈਐਲ ਮੈਹਰ ਜਿਹੜਾ ਇਸ਼ੂ ਸੀਗਾ ਉਹ ਦੇਰ ਲਾਦਿਆਂ ਤੁਸੀਂ ਸਮਝੌਤਾ ਕਰਕੇ ਦੇਖਿਓ ਨਾ ਆਪਣੇ ਹੱਥੋਂ ਬਣਾ ਲੈ ਤੇ ਪੰਜਾਬ ਦੇ ਪੁੱਤ ਕਿੰਨੇ ਮਰਦੇ ਕਿੰਨੇ ਪੰਜਾਬੀ ਮਰਦੇ ਕਦੀ ਸੋਚਿਆ ਤੁਸੀਂ ਪੰਜਾਬ ਨੂੰ ਫੇਰ ਉਸ ਨਾਲੇ ਟਕਰਾ ਦੋਗੇ ਤੁਸੀਂ ਦੇਖਉਂਦੇ ਹੋ ਕਿ ਪੰਜਾਬ ਪੰਜਾਬ ਦੇ ਮੁੰਡੇ ਗੈਕਸਰ ਬਣ ਜਾਂ ਪੰਜਾਬ ਦੇ ਮੁੰਡੇ ਖਰਾਬ ਚੁੱਕ ਤੇ ਪਹਿਲਾ ਸੱਤ ਧੱਕੇ ਦਿੱਤੀਆਂ ਤੁਹਾਡੀਆਂ ਬਾਲਾਂ ਦਿੱਤੀਆਂ ਪੰਜਾਬ ਦੇ ਲੋਕ ਮੂੰਹ ਨਾ ਖੋਵੇ ਕਰਦੇ ਬਹੁਤ ਦੁੱਖ ਦੇਖਿਆ ਪੰਜਾਬ ਦੇ ਲੋਕਾਂ ਨੇ پولیس ਹਾਂ ਕੋਈ ਕੀ ਬਦਲਾਅ ਕੀਤਾ ਜਾਊਗਾ ਹੁਣ ਜਿਹੜਾ ਵੀ ਬੰਦਾ ਸਮਾਜ ਦੇ ਅਨਸਾਰਾ ਗੁੱਡਿਆ ਦਾ ਬੈਸਾ ਦਾ ਵਿਣੋਦੀ ਬੰਦਾ ਆਪਣੇ ਸੰਬੰਧ ਉਹ ਜਿਹੜੇ ਬਦਲਾਅ ਨਾਲ ਵਤੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਇਹ ਅਸੀਂ ਪਹਿਲਾਂ ਹੀ ਕਿਹਾ ਅਸੀਂ ਇਹ ਬਵਾਤ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦਬਾਵਾ ਜਿਹੜਾ ਉਹ ਧੱਕ ਕੇ ਫੇਰ ਉੱਥੇ ਲੋਕੀ ਤੁਹਾਨੂੰ ਨਾਮ ਲਿਖਿਆ ਪੰਜਾਬ ਬਹੁਤ ਮੁੱਕੀ ਸੁਬਿੱਧੀ ਦੇ ਮਤੋਂ ਨਿਕਲਿਆ ਪੰਜਾਬ ਐਸੇ ਨੇ ਤਾਕੀ ਦੇ ਰਾਹ ਦਿੱਤੇ ਵਕਾਸ ਕਰਦੇ ਸਦਾ ਭਗਵਾਨ ਸਮਾਨ ਦੀ ਸਰਕਾਰ ਤੁਸੀਂ ਪੰਜਾਬ ਨੂੰ ਵਕਾਸ ਦੀ ਲੀਡ ਤੋਂ ਲਾਹਣ ਚੁੰਦੇ ਤੋਂ ਨਾਂ ਨਾਲ ਕਾਲਾ ਦੇ ਬੇਦਾ ਵੀ ਨਿੰਦਾ ਕਰਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜੇ ਗ੍ਰਾਂਟਸ ਉਸ ਕੀਤੇ ਇੱਕ ਉਹਨਾਂ ਨੇ ਮੈਂ ਹੋਰ ਸੋਲ ਦੇ ਰਿਹਾ ਸੀਗਾ ਉਹਨਾਂ ਨੇ ਕਿਹਾ ਕਿ ਮੇਰੇ ਇਹ ਦਾ ਬਾਪੂ ਬਾਗੋਂ ਦਾ ਖੂਨ ਹੈ ਹਾਂ ਇਹ ਪੱਕੀ ਗੱਲ ਹੈ ਕਿ ਮੈਂ ਬਾਪੂ ਬਾਗੋਂ ਦਾ ਮਾਤਮਾ ਹਾਂ ਬਾਪੂ ਬਾਦਲ ਹੀ ਹੈ ਜਿੰਨੇ ਸਭ ਪਹਿਲਾਂ ਅਕਾਲੀ ਦਲ ਖਤਮ ਕੀਤਾ ਬਾਪੂ ਬਾਦਲ ਨੇ ਪਹਿਲਾਂ ਬਰੇ ਬਰੇ ਨੇਤਾ ਜਿਹੜੇ ਤੌਂਡੀ ਟੋੜੀ ਆ ਗਏ ਸਾਰੇ ਮੁਕਰੇਵਾਤੇ ਹੁਣ ਤੁਸੀਂ ਉਸੇ ਰਾਹ ਤੇ ਲੱਗੇ ਹੋ ਕਿਉਂਕਿ ਖੂਨ ਦਾ ਰੋਹ ਹੈ ਬਾਪੂ ਬਾਦਲ ਹੀ ਹੈ ਜਿਹੜਾ ਕਦੀ ਕਾਲ ਤੱਕ ਸਭ ਪਹਿਲਾਂ ਆਦਮ ਕਾਰੀ ਗਈ ਹੋਰ ਤੁਸੀਂ ਉਸੇ ਰਾਹ ਤੇ ਚੱਲ ਕੇ ਕਾਲ ਤੱਕ ਸਭ ਆਪਣੀਆਂ ਗਲਤੀਆਂ ਮੰਨ ਕੇ ਤੇ ਆਪਣੀਆਂ ਗਲਤੀਆਂ ਫਿਰ ਕਾਲ ਤੱਕ ਤਾਂ ਤੁਸੀਂ ਜਿਹੜਾ ਉਹ ਵਗਾਲਦੇ ਹੋ ਤਦਾਂ ਕਦੀ ਭਲਾ ਨਹੀਂ ਹੋਣਾ ਬਾਪੂ ਬਾਦੋਂ ਦੇ ਪੰਜਾਬ ਦਾ ਬੇੜਾ ਕਰੀਤਾ ਬਾਪੂ ਪੰਜਾਬ ਬਾਦੋਂ ਨੇ ਪੰਜਾਬ ਨੂੰ ਦੁਖਿਆ ਤੁਸੀਂ ਲੋਟੇ ਉਹਦੀਆਂ ਨੀਤੀਆਂ ਦੇ ਚੱਲ ਜੋ ਕਰੇ ਬਾਪ ਦੀਆਂ ਨੀਤੀਆਂ ਤੁਸੀਂ ਉਹਨਾਂ ਨੀਤੀਆਂ ਨੂੰ ਹੀ ਲਾਗੂ ਕਰੇ ਕੋ ਵੱਖਰੀਆਂ ਨਹੀਂ ਕਰੇ ਇਸ ਕਰਕੇ ਗੋ ਬਾਪੂ ਬਾਦੋਂ ਨੇ ਕੀਤਾ ਉਹ ਜਦੋਂ ਸੋਚਿਆ ਕਰੂ ਕਿ ਕੀਤਾ ਕੀ ਪੰਜਾਬ ਨੇ ਉਹਨਾਂ ਨੇ ਪੰਜਾਬ ਨੂੰ ਵਿੱਚੋਂ ਤੱਕ بچਾਉਣਾਂ ਲਈ ਖਾ ਉਹ ਪੰਜੋਂ 25 ਬੜੇ ਜਿ ਦੇ ਕਿਸਕੇ ਕੇ ਤਾਂ ਇਹਨਾਂ ਨੂੰ ਕੀ ਦਾ ਕੀ ਦਾ ਨਹੀਂ ਕਦੀ ਕੋਈ ਕਹਿੰਦਾ ਮੇਰੇ ਬਾਪ ਸਾਹਿਬ ਦੇ ਬਾਪ ਕੋ ਸਮਾਨ ਹੈ ਕਦੀ ਕੋਈ ਕਹਿੰਦਾ ਮੇਰੇ ਪੂਣਾ ਵਾ ਪੂਣਾ ਤੁਹਾਡੇ ਠੀਕ ਹੈ ਕੋਈ ਕੰਮ ਕਰਦਾ ਉੱਥੇ ਜੋ ਕੰਮ ਦੇ ਸੀਗੇ